ਸਮਰਜੀਤ ਸਿੰਘ ਤੇ ਉਸ ਦੀ ਜਿਹੜੀ ਘਰ ਵਾਲੀ ਆ ਪ੍ਰਦੀਪ ਕੌਰ ਇਹਨਾਂ ਨੂੰ ਉਹਦੇ ਘਰੋਂ ਰੈਸਟ ਕੀਤਾ ਜਿਨ੍ਹਾਂ ਕੋਲ ਜਿਹੜੀ 7 ਗ੍ਰਾਮ ਹੈਰੋਇਨ ਮੌਕੇ ਤੋਂ ਬਰਾਮਦ ਹੋਈ ਇਸ ਸਬੰਧੀ ਮਕਦਮੇ 'ਉਂਵਰ ਅਸੀਂ 63 ਜਿਹੜਾ ਅਕਾਲੀ 21 64 85 ਦੇ ਤਹਿਤ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਕੀਤਾ ਸੀ ਇਹਨਾਂ ਦੇ ਕਿੰਨੀ ਕੁ ਦਿਨ ਹੋ ਗਏ ਸੀ ਵਿਆਹ ਨੂੰ ਹੀਆਂ ਜੀ ਇਹਨਾਂ ਦੇ ਵਿਆਹ ਨੂੰ ਤਾਂ ਬਖ ਲੂ 2-3 ਸਾਲ ਹੋ ਗਏ ਕੋਈ ਬੱਚਾ ਵੀ ਹੈ ਬੱਚਾ ਇਹਨਾਂ ਦੇ ਜਿਹੜਾ ਟੈਸਟ ਕਰਾਇਆ ਗਿਆ ਉਹ ਚ ਪੋਜ਼ਿਟਿਵ ਆਇਆ ਆ ਨਹੀਂ ਅਜੇ ਦੀ ਰਿਪੋਰਟ ਆਣੀ ਬਾਕੀ ਹੈ ਟੈਸਟ ਦੀ ਦੇ ਇਸ ਤੋਂ ਬਿਨਾ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਦੇਖ ਰਹੇ ਹਾਂ ਜੇ ਕਿਹਨਾਂ ਨੂੰ ਸੇਲ ਕਰਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਹੀ ਜਾਂਦੇ ਇੱਕ ਬਰਿੰਦਰ ਕੁਮਾਰ ਦਾ ਜਿਹੜਾ ਨਾਂ ਦਾ ਵਿਅਕਤੀ ਹੈ ਸ਼ਹਿਰ ਸਨਾਲਾ ਸ਼ਹਿਰ ਦੇ ਵਿੱਚੋਂ ਉਸ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ 12 ਗ੍ਰਾਮ ਜਿਹੜੀ ਹੈਰੋਨ ਬਰਾਮਦ ਕੀਤੀ ਹੈ ਜਿਸ ਤੇ ਆਲਰੇਡੀ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜਿਹੜਾ ਉਹ ਵੇਲਦੇ ਉੱਤੇ ਇਸ ਪਰਚੇ ਦੇ ਵਿੱਚ ਵੀ ਉਹ ਤੇ ਜਿੰਨੀ ਕਿ ਰਿਕਵਰੀ ਸੀ ਜਿਹੜੇ ਪਹਿਲਾਂ ਮਾਮਲਾ ਸੀ ਉਹ ਤੋਂ ਪਹਿਲਾਂ 90 ਗ੍ਰਾਮ ਸੀ ਜਿਹੜੀ ਇਹਨੂੰ ਹੁਣ 12 ਗ੍ਰਾਮ ਇਹਨੂੰ ਗ੍ਰਾਮਦ ਕੀਤਾ ਸੀ ਹੋਰ ਇਹਦੇ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕ ਨੇ ਦੋਨੋਂ ਦੇ ਉਹਨਾਂ ਨੂੰ ਪੂਰਾ ਖੰਗਾਲਦੇ ਆ ਜਿੱਥੋਂ ਲੈਗਾ ਦੇ ਉਹਨਾਂ ਨੂੰ ਵੀ ਫੜਕੇ ਅੰਦਰ ਦੇਵਾਂਗੇ ਜਿੱਥੇ ਅੱਗੇ ਵੇਚਦੇ ਸੀ ਜਿਹੜੇ ਕੋਈ ਕੰਜ਼ਿਊਮਰ ਨੇ ਉਹਨਾਂ ਨੂੰ ਸਰਕਾਰੀ ਹਸਪਤਾਲ ਲੀਡ ਸੈਂਟਰ ਵਾਲੇ ਪਾਸੇ ਲੈ ਕੇ ਜਾਵਾਂਗੇ ਜਿਹੜੇ ਪੈਡਲਸ ਸੀ ਸਮਾਲ ਉਹਨਾਂ ਨੂੰ ਵੀ ਫੜਕੇ ਅੰਦਰ ਕਰ ਦਵਾਂਗੇ ਸਰ ਕਾਫੀ ਵੱਡੀ ਮਾਤਰਾ ਵਿੱਚ ਪਹਿਲਾਂ ਵੀ 90 ਗ੍ਰਾਮ ਪੜਿਆ ਗਿਆ ਹੁਣ ਵੀ ਇਸ ਥੇਪ ਜਿਹੜੀ ਦੇ ਕੋਲੋਂ ਬਰਾਮਦ ਕੀਤੀ ਗਈ ਆ ਲੱਗਦਾ ਵੀ ਇਹਦੇ ਬੜੇ ਤੱਲੁਕਾਤ ਹੋਣਗੇ ਕਾਫੀ ਬੰਦੇ ਨਾਲ ਪਰ ਇਹ ਸੰਭਾਵਨਾ ਹੈ ਜੇ ਸਾਡੀ ਤਫ਼ਤੀਸ਼ ਗੋਇੰਗ ਹੋਣ ਇਹਨੂੰ ਬਿਲਕੁਲ ਜਿਵੇਂ ਪੰਜਾਬੀ ਜਨਨੇ ਨੇ ਵਾਲ ਦੀ ਖਲ ਲਾਉਣ ਵਾਲਾ ਕੰਮ ਹੋਊਗਾ ਬਿਲਕੁਲ ਬਰੀਕੀ ਨਾਲ ਜਿਹੜੀ ਤਫ਼ਤੀਸ਼ ਚੰਗਾਈ ਨਾਲ ਕੀਤੀ ਜਾਊਗੀ ਜਿਸ ਬੰਦੇ ਨੂੰ ਵੀ ਲੈ ਕੇ ਆਂਦਾ ਅਸੀਂ ਉਹ ਬਿਲਕੁਲ ਸquare ਨਹੀਂ ਬਿਲਕੁਲ ਉਹਨੂੰ ਫੜ ਕੇ ਅੰਦਰ ਵੀ ਦੇਵਾਂਗੇ ਤੇ ਇਹ ਵੀ ਇਸ ਤਰ੍ਹਾਂ ਬਣਾਈ ਹੋਊਗੀ ਜਿੱਥੋਂ ਲੈ ਗਿਆ ਵੀ ਆਂਦਾ ਉਹਦੀ ਪ੍ਰਾਪਰਟੀ ਵੀ ਡੈਟ ਤੇ ਪਰਮਾਗੋਸ